ਸਤਿ ਸ੍ਰੀ ਅਕਾਲ Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਬਿਨਾਂ ਦੁੱਧ ਖਰੀਦੇ ਬਣਾਇਆ ਦੋ ਸੌ ਪੰਜਾਹ ਕਰੋੜ ਰੁਪਏ ਦਾ ਨਕਲੀ ਘਿਓ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨੌਜਵਾਨ ਨੇ ਚੌਰਾਹੇ ਵਿੱਚ ਗਲਾ ਵੱਢ ਕੇ ਕੀਤਾ ਕੁੜੀ ਦਾ ਕਤਲ, ਚੁੱਕਿਆ ਇਹ ਖੌਫਨਾਕ ਕਦਮ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਹਸਪਤਾਲ ਦੇ ਬਾਹਰ ਦੇਖੀ ਗਈ ਹੇਮਾ ਮਾਲਿਨੀ, ਚਿਹਰੇ ਤੇ ਦਿਖੀ ਉਦਾਸੀ ਦੇ ਭਾਵ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਵੱਡੀ ਵਾਰਦਾਤ ਨਾਲ ਕੰਬਿਆ ਪੰਜਾਬ, ਟੋਲ ਪਲਾਜ਼ਾ ਮੈਨੇਜਰ ਦੇ ਚਲਾਈਆਂ ਤਾਬੜਤੋੜ ਗੋਲੀਆਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮਾਨ ਸਰਕਾਰ ਦੀ ਅਗਵਾਈ ਹੇਠ ਸਿੱਖਿਆ ਵਿੱਚ ਜੁੜਿਆ ਨਵਾਂ ਅਧਿਆਇ, ਹੁਣ ਡਿਗਰੀਆਂ ਦੇ ਨਾਲ-ਨਾਲ ਕਮਾਈ ਦੇ ਹੁਨਰ ਵੀ ਕਰਨਗੇ ਪ੍ਰਦਾਨ ਸਕੂਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਦੀ ਵਰਲਡ ਚੈਂਪੀਅਨ ਧੀ ਤੇ ਵਰੇਗਾ ਨੋਟਾਂ ਦਾ ਮੀਂਹ, ਮਾਨ ਸਰਕਾਰ ਨੇ ਕੀਤਾ ਵੱਡਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਕੂਲ ਚੌਦਾਂ, ਪੰਦਰਾਂ ਅਤੇ ਚੌਵੀ ਨਵੰਬਰ ਨੂੰ ਰਹਿਣਗੇ ਬੰਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਚੌਵੀ ਘੰਟਿਆਂ ਤੱਕ ਕਿੱਥੇ-ਕਿੱਥੇ ਘੁੰਮਦੀ ਰਹੀ ਧਮਾਕੇ ਵਾਲੀ ਕਾਰ, ਫਰੀਦਾਬਾਦ ਤੋਂ ਲਾਲ ਕਿਲਾ ਤੱਕ ਦਾ ਪੂਰਾ ਰੂਟ ਟਰੇਸ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਇਸਲਾਮਾਬਾਦ ਧਮਾਕੇ ਵਿੱਚ ਬਾਰਾਂ ਲੋਕਾਂ ਦੀ ਮੌਤ ਤੋਂ ਬਾਅਦ ਭੜਕੇ ਪਾਕਿਸਤਾਨ ਦੇ ਰੱਖਿਆ ਮੰਤਰੀ, ਕਿਹਾ ਅਸੀਂ ਦੇਵਾਂਗੇ ਇਸ ਦਾ ਸਖਤ ਜਵਾਬ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਖੰਨਾ ਪੁਲਿਸ ਦੇ ਬਦਮਾਸ਼ਾਂ ਵਿਚਾਲੇ ਸਮਰਾਲਾ ਨੇੜੇ ਹੋਈ ਫਾਇਰਿੰਗ, ਦੋ ਬਦਮਾਸ਼ ਜ਼ਖਮੀ, ਇੱਕ ਪੁਲਿਸ ਮੁਲਾਜ਼ਮ ਦੇ ਪੱਟ 'ਚ ਲੱਗੀ ਗੋਲੀ। ਵੱਡੇ ਹਸਪਤਾਲ ਦੀ ਵੱਡੀ ਲਾਪਰਵਾਹੀ, ਨਿੱਜੀ ਹਸਪਤਾਲ ਨੇ ਵਾਰਸਾਂ ਨੂੰ ਪਿਤਾ ਦੀ ਥਾਂ ਬਜ਼ੁਰਗ ਮਹਿਲਾ ਦੀ ਸੌਂਪ ਦਿੱਤੀ ਲਾਸ਼, ਅੰਤਿਮ ਰਸਮਾਂ ਨਿਭਾਉਣ ਮੌਕੇ ਹੋਇਆ ਖੁਲਾਸਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨੈਸ਼ਨਲ ਹਾਈਵੇ ਬਣਿਆ ਗਊਸ਼ਾਲਾ, ਦਿਨ ਰਾਤ ਪੱਕੇ ਤੌਰ ਤੇ ਬੈਠਣ ਲੱਗੇ ਅਵਾਰਾ ਪਸ਼ੂ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।